ਦੁਕਾਨ
ਬਹਿ ਜਾ, ਸਭ ਦੁਕਾਨ ਦੁਕਾਨ ਖਤਮ ਹੋ ਗਈ, ਬਹਿ ਜਾ, ਬਹਿ ਜਾ, ਸਭ ਹੋ ਗਿਆ, ਮੈਂ ਬਹਿ ਜਾ। ਹਾਂਜੀ ਸਰ, ਠੀਕ ਆ ਸਰ। ਸਰ, ਇੱਕ ਬੰਦਾ ਆਇਆ, ਇਹਦੀ ਵੀਡੀਓ ਬਣਾਉਂਦੇ ਪਏ ਆ। ਇਹ ਅਸੀਂ ਕਾਗਜ਼ ਮੰਗੇ ਆ ਤੇ ਇਹਨੇ ਐਮਐਲਏ ਸਾਹਿਬ ਨਾਲ ਗੱਲ ਕਰਾਤੀ ਹੈ ਤੇ ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰਦੇ ਪਏ ਆ, ਇਹਨੇ ਸਾਡੀਆਂ ਕਿਤਾਬਾਂ ਖਿਲਾਰਤੀਆਂ ਤੇ ਹੱਥੀਂ ਪੈਂਦਾ ਪਿਆ ਜੀ। ਆ ਪਤਾ ਨਹੀਂ ਕੌਣ ਹੈਗਾ ਤੇ ਅਸੀਂ ਆ ਨਾਵਲਟੀ ਚੌਂਕ ਤੋਂ ਬੋਲਦੇ ਪਏ
ਬੁਲਾਇਆ ਨਹੀਂਗਾ ਮੈਂ ਬੰਦੇ ਦੇ ਸਾਹਮਣੇ ਲਾਂਭੇ ਹੋ ਜਾ।
ਹੈਂ, ਕੁਝ ਵੀ ਨਹੀਂ ਗੱਲ। ਉਹ ਤੇ ਗੱਲ ਵੱਖਰੀ ਆ, ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰਦੇ ਪਏ ਹਾਂ, ਦੋ ਇਹਨਾਂ ਨੇ ਗੱਲ ਕਰਾਈ ਹੈ ਤੇ ਉਹ ਨਹੀਂ, ਮੈਂ ਇਹਦੇ ਮੋਬਾਈਲ ਤੇ ਗੱਲ ਕਰਦਾ ਪਿਆ, ਮੇਰੇ ਹੱਥੀਂ ਪੈ ਗਿਆ ਤੇ ਨਾਲੇ ਕਿਤਾਬਾਂ ਸਾਰੀਆਂ ਮੇਰੀਆਂ ਖਿਲਾਰਤੀਆਂ। ਹਾਂ।
ਮੈਂ ਇੱਕ ਮਿੰਟ ਗੱਲ ਤੇ ਸੁਣਦੇ, ਮੈਨੂੰ ਗੱਲ ਕਰ ਆ ਲਓ ਤੁਸੀਂ ਮੇਰੇ ਨਾਲ ਲੱਗ। ਇਹ ਥਾਣੇਦਾਰ ਸਾਹਿਬ ਨਹੀਂ ਆ, ਇਹ ਥਾਣੇਦਾਰ ਨਹੀਂ ਆ, ਹੈਗਾ ਥਾਣੇਦਾਰ ਕਿ ਨਹੀਂ ਹੈਗਾ ਨਾ? ਇਹਨੇ ਰੋਕਿਆ ਤੇਰੀ ਲੱਕ ਮੇਰੇ ਨਾਲ ਤੇਰੀ ਵਾਕਫੀ ਕਰੀ, ਮੇਰੀ ਕਿਹੜੀ ਤੇਰੀ ਹੱਥ ਕਰੀ ਜਾ ਤੇ ਜਾਂ ਮੇਰਾ ਤੂੰ ਵਾਕਫ ਹੈ ਦੱਸ। ਤੈਨੂੰ ਮੈਂ ਛੱਡਿਆ ਛੱਡਿਆ ਹੀ ਉਹਨਾਂ ਰੋਕਿਆ ਨੂੰ ਰਿਕੁਐਸਟ ਕਰਨਾ ਵੀ ਸਰ ਆਹ ਗੱਲ ਆ, ਮੇਰੇ ਕੋਲ ਆਹ ਪੇਪਰ ਨਹੀਂ ਹੈਗੇ।
ਆਇਆ।
ਉਹਨੂੰ ਛੱਡ ਕਰੋ, ਮੇਰੇ ਕੋਲ ਆ ਗਿਆ। ਦੱਸੋ ਮੇਰੇ ਨਾਲ ਕਿ ਉਹ ਥਾਣੇਦਾਰ ਰੋਕ ਰਿਹਾ ਵਾ, ਉਹਨੂੰ ਰਿਕੁਐਸਟ ਕਰ ਵੀ ਮੇਰੇ ਕੋਲ ਕਾਗਜ਼ ਨਹੀਂ ਹੈਗੇ, ਮੈਂ ਤੁਹਾਡਾ ਗਵਾਂਢੀ ਆ। ਕਈ ਗੱਲਾਂ ਹੁੰਦੀਆਂ, ਸੌ ਗੱਲਾਂ ਹੁੰਦੀਆਂ।
ਉਸ ਤੋਂ ਬਾਅਦ ਕੀ ਕੀਤਾ ਇਹਨੇ?
ਹੁਣ ਜਿਹੜਾ ਇੱਕ ਮਿੰਟ ਰੁਕ ਜਾਓ ਨਾ, ਉਹ ਥਾਣੇਦਾਰ ਰੋਕ ਰਿਹਾ, ਤੂੰ ਮੇਰੇ ਕੋਲ ਆ ਗਿਆ। ਮੈਂ ਫੇਰ ਕਿਹਾ, ਮੈਂ ਕਿਹਾ ਉਹਨੂੰ ਪੇਪਰ ਵਿਖਾਓ। ਪੇਪਰ ਪੁੱਛੋ ਇਹਨਾਂ ਕੋਈ ਵਿਖਾਇਆ? ਇਹ ਆ ਕੇ ਉਹਨਾਂ ਤੋਂ ਬਾਈ ਹੁੰਦੇ ਐਮਐਲਏ ਸਾਹਿਬ ਨਾਲ ਗੱਲ ਕਰਾਈ।
ਪੀਜੀ ਲੋਕਾਂ ਦੇ ਸਾਰੇ ਪੇਪਰ ਹੈਗੇ।
ਮੈਂ ਗੱਲ ਕਰਦਾ
ਫਿਰ ਐਮਐਲਏ ਨਾਲ ਥਾਣੇਦਾਰ, ਫਿਰ ਉਹ ਗੱਲ ਤੇ ਉੱਥੇ ਹੀ ਹੋ ਗਈ।
ਮੈਂ ਗੱਲ ਕਰਦਾ ਪਿਆ ਐਮਐਲਏ ਸਾਹਿਬ ਨਾਲ, ਉਹਨੇ ਮੇਰੇ ਕਿਤਾਬਾਂ ਖਿਲਾਰਤੀਆਂ ਤੇ ਮੇਰੇ ਹੱਥੀਂ ਪੈਣ ਲੱਗ ਪਿਆ।
ਰਿਸਪੈਕਟ
ਭਾਜੀ, ਇੱਕ ਮਿੰਟ, ਇਹਨਾਂ ਨੂੰ ਪੁੱਛੋ, ਮੇਰਾ ਪਰਸ ਨਹੀਂ ਖੋਇਆ ਇਹਨਾਂ ਨੇ? ਪਰਸ ਖੋਇਆ, ਪਰਸ ਖੋਇਆ, ਪੁੱਛੋ।
ਕੋਈ ਪਰਸ ਨਹੀਂ।
ਪਰਸ ਨੇ ਕੀ ਕਹਿਣਾ ਤੇਰਾ? ਚੱਲ ਇਹ ਪਰਸ ਦਾ ਚੱਲ ਦੱਸ ਪਰਸ ਕੀ ਕਰਨਾ ਤੇਰਾ?
ਭਾਜੀ, ਆਪਾਂ ਗੱਲ ਨਹੀਂ, ਆਪਾਂ ਹੱਥ ਆਪਾਂ
ਚੱਲ ਦੱਸ। ਦੱਸੋ ਭਾਜੀ, ਪਰਸ
ਕਾਗਜ਼ ਲੈਣੇ, ਪਰਸ ਕੀ ਕਰਨਾ?
ਤੂੰ ਕਾਗਜ਼ ਦੇ ਉਹਨਾਂ ਨੂੰ, ਪਰਸ ਉਹਨੇ ਕੀ ਕਰਨਾ?
ਭਾਜੀ ਦੇਖੋ, ਮੈਂ ਪਰਸ ਤੋਂ ਪੈਸੇ ਕੱਢ ਲਗਾ, ਮੈਂ ਕਿਹਾ ਬੇਟੇ ਨੂੰ ਲਓ, ਕਹਿੰਦੇ ਬੇਟੇ ਨੂੰ ਲਿਆਣਾ, ਕਹਿੰਦੇ ਪਰਸ ਨਾ। ਮੈਂ ਰੱਖਿਆ, ਇਹਨਾਂ ਨੇ ਪਰਸ ਖੋਹ ਲਿਆ। ਹੁਣ ਮੈਂ ਪਰਸ
ਤੇ ਤੂੰ ਰੱਖ ਦੇਣਾ ਪਰਸ ਖੋਹ ਲਿਆ ਦੇ ਉਹਨਾਂ ਨੂੰ।
ਨਹੀਂ ਲਾਉਂਗਾ ਭਾਜੀ ਮੈਂ।
ਉਹਨੂੰ ਦੇ ਦੇਣਾ।
ਮੇਰਾ ਹੱਕ ਨਹੀਂ ਮੰਗ ਲਿਆ।
ਚੱਲ ਲੱਲਾ ਹਾਲੇ ਪਰ ਬੁੱਕਾਂ ਕੋ ਥੱਲੇ
ਮੈਂ ਕਿਹਾ ਭਾਜੀ ਨਾਲ ਮੈਂ ਦੁਕਾਨ ਤੇ ਪੈਸੇ ਦੇ ਦਿੱਤੇ ਆ।
ਯਾਰ ਦੇ ਤੇ ਮੈਂ ਬੁੱਕਾਂ ਕੋ ਥੱਲੇ ਡਿੱਗੀਆਂ, ਬੁੱਕਾਂ ਥੱਲੇ ਕਿਉਂ ਡਿੱਗੀਆਂ?
ਉਹ ਪਾਪਾ ਜੀ, ਦੇਖੋ, ਮੈਂ ਪਰਸ ਫੜਨ ਲੱਗਾ, ਬੁੱਕ ਡਿੱਗ ਪਈ ਥੱਲੇ।
ਕਿਉਂ ਥੱਲੇ ਡਿੱਗ ਪਈ? ਪਰ ਸਾਡੀਆਂ ਬੁੱਕਾਂ ਥੱਲੇ ਡਿੱਗ ਪਈਆਂ, ਪਰ ਥਾਣੇਦਾਰ
ਪਿਆਰ ਨਾਲ ਬੋਲਦਾ ਪਿਆ। ਦੀ ਗੱਲ ਹੈ, ਨਾ ਸਾਨੂੰ ਕਾਗਜ਼ ਵਿਖਾਉਂਦਾ ਪਿਆ ਜੇ ਕੋਈ ਨਾ ਇਹਦੇ ਕੋਲ ਕਾਗਜ਼।
ਓਏ ਯਾਰ, ਓਏ ਪਾਪਾ ਓਏ, ਗੱਲ ਲਾਇਸੈਂਸ, ਮੇਰਾ ਪਰਸ ਨਾ ਖੋਵੋ ਤੁਸੀਂ, ਚਲਾਨ ਕਰਨਾ ਕੱਟੋ, ਤੁਸੀਂ ਪਰਸ ਨਾ ਖੋਵੋ।
ਬਣਾ ਵੀਡੀਓ ਹੁੰਦੀ।
ਮੈਡਮ, ਪਰਸ ਨਾ ਖੋਵੋ।
ਗੱਲ ਕਰਨ ਵਾਲੀ ਖਤਮ ਗੱਲ ਹੋ ਗਈ ਜੀ, ਹੱਥੀਂ ਪੈਂਦਾ ਪਿਆ।
ਤੁਸੀਂ ਚਲਾਨ ਕੱਟੋ ਪਾਪਾ ਜੀ, ਪੈਸਾ ਫੜਾਓ, ਪਰਸ ਫੜਾਓ ਮੇਰਾ।
ਥੱਲੇ ਕੋ ਸੁੱਟਤੀਆਂ।
ਜਿਆਦਾ ਨਾ ਮਾਸਟਰ ਬਣ, ਬਣਾ ਦੀ ਵੀਡੀਓ।
ਕੋਈ ਗੱਲ ਨਹੀਂ, ਮੇਰਾ ਪਰਸ ਦੋ ਤੁਸੀਂ।
ਐਨੋ ਯਾਰ, ਐਨੋ ਬਾਬੂ ਜੀ, ਐਨੋ। ਤੁਹਾਡਾ ਕੀ ਰੋਕਿਆ
ਕੋਈ ਗੱਲ ਨਹੀਂ।
ਬੁਲਾ ਲੈ ਇਹਨੂੰ, ਰਹਿਣ ਦਿਓ ਪਲੀਜ਼। ਮੈਂ ਕਹਿੰਦਾ ਸਾਈਡ ਤੇ ਹੋਇਆ ਇਹਨੂੰ, ਚੱਲ ਤੂੰ ਵੀ ਹੋ।
ਜਿਆਦਾ ਭਲਵਾਨ ਨਹੀਂ ਗਾ।
ਪੈਸੇ ਕੱਟੋ।
ਖਲੋ ਲੋ। ਇਹਦਾ ਕੀ ਕੀਤਾ ਦਾ ਆ? ਬੁੱਕਾਂ ਥੱਲੇ ਕੋ ਸੁੱਟੀਆਂ?
ਆ ਇਹਨੇ ਬੁੱਕਾਂ ਸੁੱਟੀਆਂ, ਮੇਰੇ ਹੱਥੀ ਪਿਆ।
ਪਰਸ ਖੋਈ ਜਾਂਦੇ।
ਇਹਦੇ ਮੇਰੇ
ਐਮਐਲਏ ਸਾਹਿਬ ਨਾਲ ਗੱਲ ਕਰਾ ਰਿਹਾ, ਮੈਂ ਗੱਲ ਕਰ ਰਿਹਾ, ਇਹ ਮੇਰੇ ਹੱਥੀ ਪੈਂਦਾ ਪਿਆ।
ਬੰਦ ਕਰੋ ਇਹਨਾਂ ਦੀ ਐਕਟਿਵਾ, ਬੋਰਡ ਕਰ ਦੋ, ਕੋਈ ਗੱਲ
ਲੈ ਅੰਦਰ।
ਉਹ ਬਾਬਾ ਜੀ, ਐਵੇਂ ਕੋਈ ਜੋੜੇ ਦੀ ਚਲਾਨ ਕੱਟ ਲਓ। ਉਹ ਨਾ ਕਰੋ।
ਪਿੱਛੇ ਜਾ।
ਉਹ ਬਾਬਾ ਜੀ, ਨਹੀਂ ਸੁੱਟੀਆਂ ਮੈਂ ਯਾਰ, ਮੈਂ ਗਲਤ ਕਹਾਂ? ਉਹ ਬਾਬਾ ਜੀ, ਪਰਸ ਫੜਿਆ ਉਹਨੇ ਮੇਰਾ ਪਰਸ। ਮੇਰੀ ਗੱਲ ਸੁਣ।
ਐਕਟਿਵਾ ਜਾਣ ਨਹੀਂ। ਇਹ ਮੂੰਹ ਕਰ ਸਿੱਧਾ। ਇਹ ਬੰਦਾ ਚਲਾਨ ਨਹੀਂ, ਪਹਿਲਾਂ ਕਾਗਜ਼ ਨਹੀਂ ਵਿਖਾਉਂਦਾ ਪਿਆ ਸੀ। ਮੈਂ ਕਾਗਜ਼ ਵਿਖਾਉਣ ਨੂੰ ਕਿਹਾ, ਇਹ ਐਮਐਲਏ ਸਾਹਿਬ ਨਾਲ ਗੱਲ ਕਰਾਉਂਦਾ ਪਿਆ, ਮੈਂ ਐਮਐਲਏ ਸਾਹਿਬ ਨਾਲ ਗੱਲ ਕਰਾਉਂਦਾ ਪਿਆ, ਇਹ ਮੇਰੇ ਹੱਥੀ ਪੈ ਕੇ ਮੇਰੀਆਂ ਬੁੱਕਾਂ ਸਾਰੀਆਂ ਖਿਲਾਰਤੀਆਂ ਨੇ। ਹੁਣ ਦੱਸੋ ਕੀ ਕਰੀਏ ਅਸੀਂ? ਅਫਸਰਾਂ ਦਾ ਹੁਕਮ ਹੈ, ਅਸੀਂ ਚਲਾਨ ਕਰਦੇ ਪਏ ਆ, ਦੱਸੋ ਕੀ ਕਰੀਏ?
ਐਨੂੰ ਤੂੰ ਵੀ ਐਨੂੰ, ਤੂੰ ਕੀ, ਤੇਰਾ ਕੀ ਆ?
ਆ ਜਾ ਹੁਣ।
ਤੇਰਾ ਕੀ ਆ? ਤੈਨੂੰ ਮੈਂ ਵੀਡੀਓ ਬਣਾਉਂਦਾ ਰਿਹਾ। ਐਨੂੰ ਐਨੂੰ ਤੈਨੂੰ ਮੈਂ ਦੋ ਤਿੰਨ ਵਾਰੀ ਕਹਿ ਤਾ, ਹੁਣ ਉਹਨਾਂ ਕੋਲ
ਬਾਬਾ ਜੀ, ਚਲਾਨ ਕੱਟ ਲਓ, ਚਲੋ ਬੇਨਤੀ ਹੋਈ ਨਾ, ਹਲੋ ਬੇਨਤੀ।
ਤੂੰ ਜ਼ਿਆਦਾ ਮਾਸਟਰ ਬਣਦਾ।
ਮੈਂ ਕੋਈ ਗਲਤ ਕਿਹਾ ਤੁਹਾਨੂੰ?
ਜਾ, ਜੋ ਕਰਨਾ ਹੀ ਕਰ ਲੈ।
ਨਹੀਂ, ਮੈਂ ਕੋਈ ਹੋਰ ਹੀ ਨਹੀਂ ਹੈਗਾ। ਮੈਂ ਤਾਂ ਮੈਂ ਜਿੱਤ ਨਹੀਂ
ਜਾ ਕਰ ਲੈ ਜੋ ਕਰਨਾ ਹੀ। ਮੈਂ ਤੇਰੀ ਐਕਟਿਵਾ ਨਹੀਂ ਜਾਣ ਦੇਣੀ।
ਅਸੀਂ 500 ਦਾ ਚਲਾਨ ਕੱਟ ਲਓ।
ਮੈਂ ਤੇਰੀ ਐਕਟਿਵਾ ਨਹੀਂ ਜਾਣ ਦੇਣੀ।
ਅੱਜ ਦੁਪਹਿਰ ਟਾਈਮ ਨਾਵਲਟੀ ਚੌਂਕ, ਲਾਰੈਂਸ ਰੋਡ, ਅੰਮ੍ਰਿਤਸਰ ਵਿਖੇ ਇੱਕ ਵੀਡੀਓ ਵਾਇਰਲ ਹੋਈ ਸੀਗੀ। ਉਹਦੇ ਵਿੱਚ ਇੱਕ ਟ੍ਰੈਫਿਕ ਕਰਮਚਾਰੀ ਨਾਲ ਨਾਕਾ ਪਾਰਟੀ ਰੂਟੀਨ ਦੇ ਵਿੱਚ ਜਿਹੜੀ ਆ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀਗੇ। ਇਸੇ ਦੌਰਾਨ ਇੱਕ ਵਹੀਕਲ ਆਇਆ, ਐਕਟਿਵਾ ਸਵਾਰ ਆਇਆ ਜੀ, ਉਹਨੂੰ ਰੋਕਿਆ ਤੇ ਜਿਹਨੇ ਹੈਲਮਟ ਨਹੀਂ ਪਹਿਨਿਆ ਸੀ, ਉਹਨੂੰ ਚਲਾਨ ਉਹਦਾ ਭਰਨ ਵਾਸਤੇ ਕਿਹਾ ਜੀ, ਜਿਹੜਾ ਥੋੜਾ ਪੁਲਿਸ ਨਾਲ ਬਹਿਸਾ ਬਸਾਈ ਕਰਨ ਲੱਗ ਗਿਆ ਜੀ। ਉਹਦੇ ਵਿੱਚ ਦੱਸਣਾ ਚਾਹੁੰਦਾ ਮੈਂ ਜੀ ਵੀ ਉਹ ਵਹੀਕਲ ਚਾਲਕ ਤੇ ਜਿਹੜਾ ਉਹਦਾ ਚਲਾਨ ਬਣਦਾ, ਚਲਾਨ ਕਰਕੇ ਉੱਤੇ ਕਾਰਵਾਈ ਕਰ ਦਿੱਤੀ ਗਈ ਹੈ। ਤੇ ਇੱਕ ਵੀਡੀਓ ਦੇ ਵਿੱਚ ਕਹਿ ਰਿਹਾ ਵੀ ਐਮਐਲਏ ਸਾਹਿਬ ਦਾ ਫੋਨ ਆਇਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ, ਵੈਰੀਫਾਈ ਕਰ ਲਈ ਹੈ ਜੀ, ਉਹ ਕੋਈ ਫੋਨ ਨਹੀਂ ਸੀ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਅਸੀਂ ਉਹਦੀ ਬਣਦੀ ਕਾਰਵਾਈ ਕਰਕੇ ਤੇ ਉਹਦਾ ਚਲਾਨ ਕੱਟ ਦਿੱਤਾ ਹੈ ਜੀ। ਤੇ ਅੱਗੇ ਤੋਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਜਦੋਂ ਟ੍ਰੈਫਿਕ ਨਾਕਾ ਲੱਗਾ ਹੁੰਦਾ ਹੈ ਜੀ, ਕੋਈ ਵੀ ਜਿਹੜੀ ਆ ਉੱਥੇ ਬਹਿਸਾ ਬਸਾਈ ਨਾ ਕੀਤੀ ਜਾਵੇ, ਆਪਣਾ ਕਾਗਜ਼ ਪੱਤਰ ਪੂਰਾ ਰੱਖਿਆ ਜਾਵੇ।